ਸੌਰੀ ਹਾਂਜੀ, ਹੁਣ ਦਵਾਈ ਨਹੀਂ ਦਿੰਦਾ ਲੂਤਾਂ ਦੀ ਮੌਕੇ ਦੀ ਮੈਂ ਨਹੀਂ, ਮੌਕੇ ਦੀ ਦਵਾਈ ਇੱਥੋਂ ਹੀ ਮਿਲਦੀ ਆ ਸਾਰੇ ਦੁਕਾਨ ਤੋਂ। ਮੈਂ ਚਾਰ ਸਾਲ ਹੋ ਗਏ ਛੱਡੀ ਨੂੰ। ਇੰਨਾ ਪੁੱਛਿਆ ਉਹਨੇ, ਜਦੋਂ ਗੋਲੀ ਮਾਰਨ ਲੱਗਾ ਭੱਜ ਗਿਆ ਪਛਾਣ ਨੂੰ। ਜਦੋਂ ਭੱਜਿਆ ਭੱਜ ਤੇ ਲਾਤੇ ਵੱਜ ਗਈ।
ਨਹੀਂ, ਇਹ ਖੋਖੇ ਦਾ ਬੂਹੇ 'ਚ ਪਏ ਅਗਲੇ ਅੰਦਰਲੇ ਆ।
ਤੈਨੂੰ ਪੁੱਛਿਆ ਉਹਨਾਂ ਕੋਲ ਸੁਹਾਵੇ? ਤੈਨੂੰ ਤੈਨੂੰ ਪੁੱਛਿਆ ਸੁਹਾਵੇ
ਕਿੰਨੀਆਂ ਗੋਲੀਆਂ ਕਿੰਨੀਆਂ ਗੋਲੀਆਂ ਚਲਾਈਆਂ?
ਮੈਨੂੰ ਦੋ ਕੁ ਵੀ ਤਿੰਨ ਮਾਰੀਆਂ ਗੋਲੀਆਂ ਨਾਲ।
ਦੁਕਾਨ ਕਰਦਾ ਰਿਹਾ? ਨਹੀਂ, ਤੈਨੂੰ ਪੁੱਛਿਆ ਉਹਨਾਂ ਸੁਹਾਵੇ ਦੁਕਾਨ?
ਹਾਂ ਹਾਂਜੀ ਹਾਂਜੀ।
ਹਾਂ, ਡੀਐਸਪੀ ਕਹਿਣ ਡਿਆ ਨਾ, ਉਹਨੇ ਡੀਐਸਪੀ ਕਹਿੰਦਾ ਵੀ ਮੁੰਡੇ ਨੂੰ ਪੁੱਛਿਆ ਵੀ ਤੁਸੀਂ ਸੁਹਾਵੇ ਕੰਮ ਦੁਕਾਨ ਕਰਦੇ ਰਹੇ?
ਹਾਂ, ਮੈਨੂੰ ਇਹਨਾਂ ਕਿਹਾ ਕਿ ਤੇਰਾ ਨਾਂ ਨਿਸ਼ਾਨ ਤੇਰਾ ਨਹੀਂ ਆ? ਮੈਂ ਹਾਂਜੀ। ਕਹਿੰਦਾ ਤੇਰਾ ਨਾਂ ਕੀ? ਮੈਂ ਮੇਰਾ ਨਾਂ ਨਿਸ਼ਾਨ ਕਾ ਤੇ ਸੁਹਾਵੇ ਦੁਕਾਨ ਕਰਦਾ ਤੇ ਦਵਾਈ ਖੜਨੀ ਮੌਕਿਆਂ ਦੀ। ਤੇ ਮੈਂ ਦੁਕਾਨ ਤੇ ਕਰਦਾ ਰਿਹਾ ਸੁਹਾਵੇ, ਪਰ ਸੁਹਾਵੇ ਤੇ ਨਹੀਂ, ਮੈਂ ਦਵਾਈ ਉੱਥੇ ਮਿਲਣੀ ਮੌਕਿਆਂ ਦੀ।
ਕੋਈ ਲੁੱਟ ਖੋਹ ਤਾਂ ਨਹੀਂ ਹੋਈ ਦੁਕਾਨ 'ਚ?
ਨਹੀਂ,
ਨਹੀਂ ਭਾਈ, ਕੋਈ ਲੁੱਟ ਖੋਹ ਨਹੀਂ ਹੋਈ, ਕੋਈ ਕੁਛ ਨਹੀਂ।
ਕੋਈ ਤੁਹਾਡਾ ਕਿਸੇ ਨਾਲ ਰੰਜਿਸ਼ ਜਾਂ ਕੁਝ ਹੋਰ?
ਨਹੀਂ ਬਾਈ, ਨਹੀਂ
ਕੋਈ ਸ਼ੱਕ ਚੁੱਕ?
ਕੋਈ ਸ਼ੱਕ ਕਿਸੇ ਤੇ?
ਸ਼ੱਕ ਵੀ ਨਹੀਂ ਕਿਸੇ ਨਾਲ ਕੋਈ। ਅਸੀਂ ਕਿਸੇ ਨਾਲ ਲੜੇ ਨਹੀਂ, ਸ਼ੱਕ ਤਾਂ ਕਰੀ ਆਪਾਂ ਕਿਸੇ ਨਾਲ ਲੜੇ ਹੀ ਨਹੀਂ ਕਿਸੇ।
ਮੈਂ ਨਾ ਮੁੰਡੇ ਚਾਰ ਸਾਲ ਤੋਂ ਇੱਥੇ ਸਾਡੇ ਕੋਲ ਰਹਿੰਦੇ ਆ, ਕਿਤੇ ਵੀ ਕਿਸੇ
ਕੀ ਨਾਮ ਭਾਜੀ ਤੁਹਾਡਾ?
ਨਿਰਮਲਜੀਤ ਸਿੰਘ।
ਇਹ ਤੁਹਾਡਾ ਜਿਹੜਾ ਸਰਹਾਲੀ ਰੋਡ ਤੇ ਇਲੈਕਟ੍ਰੋਪੈਥੀ ਹੋਮ ਹੋਮ ਇਲੈਕਟ੍ਰੋ ਕੀ ਕਲੀਨਿਕ, ਤੁਸੀਂ ਉੱਥੇ ਬਤੌਰ ਡਾਕਟਰ?
ਇਲੈਕਟ੍ਰੋਮੋਪੈਥੀ ਦਾ ਕਲੀਨਿਕ ਆ ਜੀ। ਉੱਥੇ ਨਹੀਂ, ਬਤੌਰ ਡਾਕਟਰ ਆ ਜੀ। ਮੈਂ ਬਾਜ਼ਾਰ ਗਿਆ ਸੀ, ਛੋਟਾ ਬ੍ਰਦਰ ਮੇਰਾ ਉੱਥੇ ਕਲੀਨਿਕ ਤੇ ਬੈਠਾ ਸੀ।
ਕੀ ਨਾਮ ਜੀ ਉਹਨਾਂ ਦਾ?
ਉਹਨਾਂ ਦਾ ਨਿਸ਼ਾਨ ਸਿੰਘ ਆ ਜੀ। ਇੱਕ ਹੈਲਪਰ ਸੀ ਮੇਰੇ ਬੈਠੇ ਉੱਥੇ, ਸ਼ਵੇਤਾ ਸ਼ਰਮਾ।
ਜੀ ਜੀ ਸਰ।
ਕੋਈ ਆਇਆ ਜੀ, ਉਹਨਾਂ ਨੂੰ ਗੋਲੀ ਮਾਰ ਕੇ ਚਲੇ ਗਿਆ ਜੀ। ਛੋਟੇ ਬ੍ਰਦਰ ਤੇ ਦੋ ਗੋਲੀਆਂ ਲੱਗੀਆਂ, ਇੱਕ ਗੋਲੀ ਉਹਨੇ ਮੇਰੇ ਹੈਲਪਰ ਸ਼ਵੇਤਾ ਸ਼ਰਮਾ ਤੇ ਲੱਗੀ ਹੈ ਜੀ।
ਕੋਈ ਉੱਥੇ ਕੋਈ ਲੁੱਟ ਖੋਹ ਵਗੈਰਾ ਦੀ ਕੋਈ ਘਟਨਾ?
ਨਹੀਂ, ਲੁੱਟ ਖੋਹ ਕੋਈ ਨਹੀਂ ਹੋਈ ਜੀ। ਉਹਨਾਂ ਨਾਂ ਹੀ ਪੁੱਛਿਆ ਜੀ, ਬਸ ਨਾਂ ਪੁੱਛ ਕੇ ਗੋਲੀ ਮਾਰਤੀ ਹੈ ਜੀ।
ਨਾਂ ਕਿਹਨਾਂ ਦਾ ਪੁੱਛਿਆ ਜੀ ਉਹਨਾਂ ਨੇ?
ਛੋਟੇ ਬ੍ਰਦਰ ਦਾ ਜੀ।
ਅੱਛਾ, ਉਹਨਾਂ ਦਾ ਹੀ ਨਾਂ ਪੁੱਛਿਆ ਔਰ ਉਹਨਾਂ ਨੇ ਹੀ ਉਹਨਾਂ ਨੇ ਸ਼ੂਟ ਕੀਤਾ।
ਹਾਂ ਹਾਂ, ਹਾਂਜੀ ਹਾਂਜੀ।
ਕੋਈ ਤੁਹਾਡਾ ਕਿਸੇ ਨਾਲ ਕੋਈ ਕੋਈ ਡਿਸਪਿਊਟ ਵਗੈਰਾ?
ਨਹੀਂ ਜੀ, ਕੋਈ ਵੈਰ ਵਿਰੋਧ ਨਹੀਂ ਹੈਗਾ ਜੀ ਕਿਸੇ ਨਾਲ ਜੀ।
ਤੁਸੀਂ ਪ੍ਰੋਪਰ ਪੱਟੀ ਦੇ ਰਹਿਣ ਵਾਲੇ ਤੁਸੀਂ ਦੇ?
ਅਸੀਂ ਦਲੇਰ ਸਾਹਿਬ ਦੇ ਰਹਿਣ ਵਾਲੇ ਹਾਂ ਜੀ।
ਅੱਛਾ, ਤੁਸੀਂ ਦਦੇਹਰ ਸਾਹਿਬ ਤੋਂ ਆਣ ਕੇ ਇੱਥੇ ਕਲੀਨਿਕ ਕਦੋਂ ਦੇ ਕਰ ਰਹੇ ਹੋ?
ਚਾਰ ਸਾਲ ਹੋ ਗਏ ਜੀ ਇੱਥੇ ਕਰਦੇ ਨੂੰ ਕੰਮ।
ਅ, ਠੀਕ ਹੈ ਜੀ। ਤੇ ਇਸ ਸੰਬੰਧੀ ਕੋਈ ਮਤਲਬ ਉੱਥੇ ਕੋਈ ਲੁੱਟ ਖੋਹ ਨਹੀਂ, ਇਸ ਤੋਂ ਪਹਿਲਾਂ ਕੋਈ ਇਨਸੀਡੈਂਟ ਹੋਇਆ ਹੋਵੇ ਤੁਹਾਡੇ ਨਾਲ?
ਨਾ ਜੀ ਨਾ ਜੀ, ਕਦੀ ਕੁਛ ਇਸ ਤਰ੍ਹਾਂ ਹੋਇਆ ਨਹੀਂ ਜੀ।
ਤੁਸੀਂ ਇਸ ਘਟਨਾ ਨੂੰ ਕੀ ਮੰਨ ਕੇ ਚੱਲਦੇ ਹੋ ਭਲਾ ਜੀ?
ਦੇਖੋ ਜੀ, ਉਹਨੇ ਤੇ ਪਤਾ ਲੱਗੂ, ਪੁਲਿਸ ਹੀ ਫਾਇਦਾ ਦੱਸੇ ਕਰਕੇ ਦੱਸੇਗੀ ਜੀ ਕਿ ਕੀ ਹਿਸਾਬ। ਅਸੀਂ ਸਾਡਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਹੈਗਾ ਜੀ, ਨਾ ਕਿਸੇ ਨਾਲ ਕੋਈ ਲਾਗ ਡਾਟ ਆ।
ਠੀਕ ਹੈ ਜੀ। ਇਸ ਤੋਂ ਪਹਿਲਾਂ ਕੋਈ ਇੱਦਾਂ ਦੀ?
ਹਾਂਜੀ। ਨਾ ਜੀ ਨਾ, ਕਦੀ ਸਾਡਾ ਕਦੀ ਨਾ ਕੋਈ ਝਗੜਾ ਤੱਕ ਨਹੀਂ ਹੋਇਆ ਜੀ।
ਠੀਕ ਹੈ ਜੀ। ਸਰ, ਇਹ ਘਟਨਾ ਜਿਹੜੀ ਸਰਹਾਲੀ ਰੋਡ ਤੇ ਗੋਲੀ ਦੀ ਵਾਪਰੀ ਦੇ ਵਿੱਚ ਇੱਕ ਲੜਕਾ ਔਰ ਇੱਕ ਲੜਕੀ ਜ਼ਖਮੀ ਹੋਏ ਨੇ, ਇਸ ਘਟਨਾ ਬਾਰੇ ਪੁਲਿਸ ਨੇ ਜਾ ਕੇ ਮੌਕਾ ਦੇਖਿਆ, ਕੀ ਹੁਣ ਤੱਕ ਜਿਹੜੀ ਆ ਇਨਪੁਟ ਸਾਹਮਣੇ ਆਏ?
ਇਹ ਦੋਨੇ ਜਣੇ ਨਿਰਮਲ ਸਿੰਘ ਤੇ ਗੁਰ ਅਹ ਨਿਸ਼ਾਨ ਸਿੰਘ ਦੋਨੇ ਜਣੇ ਉੱਥੇ ਹਸਪੀਟਲ ਇਹਨਾਂ ਨੇ ਖੋਲ੍ਹਿਆ, ਦੁਕਾਨ ਕਰਦੇ ਆ। ਪਹਿਲਾਂ ਇਹ ਚਾਰ ਸਾਲ ਪਹਿਲਾਂ ਸੁਹਾਵੇ ਕਰਦੇ ਸੀ ਤੇ ਇਹਨਾਂ ਨੇ ਆਪਣਾ ਉੱਥੇ ਦੋ ਜਣੇ ਆਏ ਆ ਤੇ ਉਹ ਆਪਣਾ ਫਾਇਰਿੰਗ ਕਰਕੇ ਗਏ। ਇੱਕ ਇਹਦੇ ਨਿਸ਼ਾਨ ਸਿੰਘ ਦੇ ਗੋਲੀ ਲੱਗੀ ਆ ਤੇ ਇੱਕ ਨਾਲ ਉੱਥੇ ਇਹਨਾਂ ਦੀ ਲੜਕੀ ਸੀ, ਉਹਦੇ ਅਰਕ ਤੇ ਲੱਗੀ ਆ।
ਪੁਲਿਸ ਜਿਹੜੀ ਇਸ ਘਟਨਾ ਨੂੰ ਕਿਸ ਨਜ਼ਰੀਏ ਤੋਂ ਦੇਖ ਰਹੀ ਹੈ? ਲੁੱਟ ਖੋਹ ਦੀ ਘਟਨਾ ਹੈ ਜਾਂ ਕੋਈ ਰੰਜਿਸ਼ ਦੀ ਜਾਂ ਕਿਸ ਤਰ੍ਹਾਂ ਦੀ ਘਟਨਾ ਨਾਲ ਮਤਲਬ ਦੇਖਿਆ ਜਾ?
ਇਹ ਹੁਣ ਅਗਾਂਹ ਆਪਣਾ ਤਫਤੀਸ਼ ਕਰਦੇ ਆ ਵੀ ਇਹਨਾਂ ਦੀ ਕੀ ਕੋਈ ਪੁਰਾਣੀ ਰੰਜਿਸ਼ ਹੈ ਕੀ ਆ।
ਸਰ, ਕਿੰਨੇ ਫਾਇਰ ਹੋਏ ਜੀ?
ਦੋ ਫਾਇਰ ਹੋਏ।
ਠੀਕ।